ਹੋਤ ਨਿਹਾਲਾ, ਇਹ ਬਚਨ ਪੜ੍ਹਦੇ ਹਾਂ। ਕੀ ਬੰਦਾ ਸੱਚੀ ਨਿਹਾਲ ਹੁੰਦਾ ਹੈ? ਮੰਨ ਲਓ ਇੱਕ ਕੁਐਸਚਨ ਕਰੀਏ ਵੀ ਸੱਚੀ ਨਿਹਾਲ ਹੁੰਦਾ ਹੈ? ਬਿਲਕੁਲ ਹੁੰਦਾ ਹੈ, ਜਿਹਦਾ ਏਮ ਦਰਸ਼ਨ ਹੋਵੇ, ਜਿਹਦਾ ਏਮ ਸਤਸੰਗ ਹੋਵੇ, ਜਿਹਦਾ ਇੱਥੇ ਆਉਣ ਦਾ ਮਨੋਰਥ ਇਹ ਹੋਵੇ ਕਿ ਮੈਂ ਆਪਣੇ ਮਨ ਨੂੰ ਸ਼ਾਂਤ ਕਰਨਾ ਹੈ, ਮੈਂ ਗੁਰੂ ਸਾਹਿਬ ਕੋਲ ਜਾਂਦਾ ਹਾਂ, ਮੇਰਾ ਮਨ ਸ਼ਾਂਤ ਹੋ ਜਾਂਦਾ ਹੈ। ਮੈਂ ਗੁਰੂ ਸਾਹਿਬ ਕੋਲ ਜਾਵਾਂਗਾ, ਮੇਰਾ ਮਨ ਖਿੜ ਜਾਏਗਾ। ਮੈਂ ਗੁਰੂ ਸਾਹਿਬ ਕੋਲ ਜਾਵਾਂਗਾ, ਮੈਨੂੰ ਹੌਸਲਾ ਮਿਲ ਜਾਏਗਾ। ਮੈਂ ਗੁਰੂ ਸਾਹਿਬ ਕੋਲ ਜਾਵਾਂਗਾ, ਮੇਰੇ ਅੰਦਰ ਖੇੜਾ ਆ ਜਾਏਗਾ। ਮੈਂ ਗੁਰੂ ਸਾਹਿਬ ਕੋਲ ਜਾਵਾਂਗਾ, ਮੇਰੀ ਜ਼ਿੰਦਗੀ 'ਚ ਆਨੰਦ ਆਏਗਾ। ਬੰਦਾ ਸੋਚੇ, ਵਿਚਾਰੇ, ਫਿਰ ਆਵੇ ਤੇ ਜ਼ਰੂਰ ਆਏਗਾ। ਇੱਕ ਦਿਮਾਗ ਵਿੱਚ ਕੁਝ ਚੱਲ ਰਿਹਾ, ਪਤਾ ਨਹੀਂ ਕੀ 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 ਚੱਲੀ ਜਾਂਦਾ ਹੈ। ਫੋਨ ਅਜੇ ਨਾਲ ਹੀ ਚੱਲ ਰਿਹਾ ਹੁੰਦਾ, ਹੱਥ ਦੇ ਵਿੱਚ ਫੜਿਆ ਹੋਇਆ, ਦਿਮਾਗ ਦੇ ਵਿੱਚ ਵੀ ਇਹ ਕੁਝ ਚੱਲਦਾ ਹੈ। ਚੱਲਦਾ ਚੱਲਦਾ ਆਇਆ, ਮੱਥਾ ਟੇਕਿਆ, ਮੱਥਾ ਟੇਕਣ ਦੀ ਕੋਈ ਫੀਲ ਨਹੀਂ, ਮੱਥਾ ਟੇਕਿਆ, ਸਿੱਧਾ ਸਿੱਧਾ ਲੰਘਣ ਦੀ ਕੀਤੀ। ਇੱਕ ਹੁੰਦਾ ਹੈ ਸੋਚ ਸਮਝ ਕੇ ਆਉਣਾ, ਪਤਾ ਲੱਗੇ ਇੱਕ ਇੱਕ ਕਦਮ ਪੁੱਟ ਰਿਹਾ ਹਾਂ, ਨੇੜੇ ਜਾ ਰਿਹਾ ਹਾਂ, ਜਦੋਂ ਮੈਂ ਪਹੁੰਚਣਾ ਮੈਨੂੰ ਸ਼ਾਂਤੀ ਮਿਲਣੀ ਹੈ, ਮੈਨੂੰ ਆਨੰਦ ਆਉਣਾ ਹੈ। ਆਨੰਦ ਆਉਣਾ ਹੈ ਤੇਰੇ ਬਲੀਵ ਕਰਕੇ, ਤੇਰੇ ਪਿਆਰ ਕਰਕੇ। ਤੁਸੀਂ ਸਿੱਧੀ ਜਿਹੀ ਗੱਲ ਦੱਸੋ, ਕਿਸੇ ਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਜਦੋਂ ਤੁਹਾਨੂੰ ਮਿਲਦਾ ਤੁਹਾਨੂੰ ਚੰਗਾ ਲੱਗਦਾ ਕਿ ਨਹੀਂ ਲੱਗਦਾ? ਬੋਲੋ। ਇਹ ਹੋ ਸਕਦਾ ਵੀ ਮੈਨੂੰ ਆਨੰਦ ਨਹੀਂ ਆਇਆ, ਆਨੰਦ ਤਾਂ ਨਹੀਂ ਆਇਆ, ਪਿਆਰ ਨਹੀਂ। ਤੇ ਗੁਰੂ ਸਾਹਿਬ ਪ੍ਰਤੀ ਬਣਾ ਲਓ। ਹੁਣ ਬਾਕੀ ਦੇ ਤੇ ਛੱਡ ਤੁਰ ਜਾਂਦਾ ਕੋਈ, ਕਦੇ ਕੋਈ ਤੁਰ ਜਾਣਾ, ਕਦੇ ਕਿਸੇ ਨੇ ਤੁਰ ਜਾਣਾ ਹੈ। ਜ਼ਿੰਦਗੀ ਦੇ ਵਿੱਚ ਮਾਂ ਪਿਓ ਸਾਥ ਛੱਡ ਜਾਂਦੇ ਐ, ਦਾਦਾ ਦਾਦੀ ਜਾਂਦੇ ਐ, ਪਰਿਵਾਰ ਛੱਡ ਜਾਂਦਾ ਹੈ, ਰਿਸ਼ਤੇ ਜੁੜ ਘੱਟ ਰਹੇ ਨੇ, ਟੁੱਟ ਜ਼ਿਆਦਾ ਰਹੇ ਨੇ। ਅੱਜ ਦਾ ਜ਼ਮਾਨਾ ਇਹੋ ਜਿਹਾ ਹੈ। ਫਿਰ ਰਿਸ਼ਤਾ ਉੱਥੇ ਗੰਢ ਲਈਏ, ਜਹ ਦਾ ਰਾਬਤ ਜਾਤੇ ਹੋ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਏ ਜੋ ਦਰ ਐਸਾ ਹੋਏ। ਰਿਸ਼ਤਾ ਬਣਾਈਏ। ਇੱਕ ਘਰ ਵਾਲੀ ਦੇ ਲੋਕਾਂ ਨੇ ਕਹਿ ਦਿੱਤਾ ਵੀ ਆਹ ਤੇਰੇ ਘਰ ਵਾਲੀ ਹੈ, ਮੇਰੇ ਮਾਂ ਪਿਓ ਨੇ ਉਹਦੇ ਮਾਂ ਪਿਓ ਨੇ ਰਲ ਮਿਲ ਕੇ ਰਿਸ਼ਤਾ ਕਰ ਦਿੱਤਾ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬਹਾ ਦਿੱਤਾ, ਇੱਕ ਦੂਜੇ ਨੂੰ ਪੱਲਾ ਫੜਾਤਾ, ਅਰਦਾਸ ਕਰ ਦਿੱਤੀ, ਕਿਸੇ ਨੇ ਬਾਂਹ ਫੜਾਤੀ, ਆਹ ਤੇਰੇ ਘਰ ਵਾਲੀ ਹੈ। ਮੰਨ ਲਿਆ ਨਾ ਵੀ ਹਾਂ ਮੇਰੇ ਘਰ ਵਾਲੀ, ਉਹਦੇ ਨਾਲ ਪਿਆਰ ਪਾ ਲਿਆ, ਹੱਥ 'ਚ ਲਿਆ ਕੇ ਬੱਚਾ ਫੜਾਤਾ, ਇੱਦਾਂ ਰੱਖਤਾ ਤੇਰਾ ਬੱਚਾ, ਜੇ ਕਿਸੇ ਦਾ ਫੜਾ ਦਿੰਦੇ, ਆਪਾਂ ਕਿਹੜਾ ਡੀ ਐਨ ਏ ਚੈੱਕ ਕਰਾਇਆ, ਹੱਥ ਤੇ ਰੱਖਤਾ ਤੇਰਾ ਬੱਚਾ ਹੈ। ਹਸਪੀਟਲ 'ਚ ਜੇ ਬੱਚਾ ਬਦਲਿਆ ਜਾਵੇ, ਪਰ ਮਨ ਨੇ ਮੰਨ ਲਿਆ ਵੀ ਮੇਰਾ ਹੈ। ਜਦੋਂ ਬੱਚੇ ਨੂੰ ਮਿਲਦੇ ਆ ਖੁਸ਼ੀ ਹੁੰਦੀ ਹੈ, ਆਨੰਦ ਆਉਂਦਾ ਹੈ, ਚਾਅ ਚੜ੍ਹਦਾ ਹੈ।
ਇਹ ਮੇਰਾ ਹੈ। ਤੇ ਇਦਾਂ ਹੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਮੰਨੋ, ਇਹ ਮੇਰੇ ਨੇ। ਇਦਾਂ ਹੀ ਬਣਾਓ ਨਾ, ਜਿੱਦਾਂ ਜਿੱਦਾਂ ਪਤਨੀ ਨੂੰ ਬਣਾ ਲਿਆ, ਬੱਚੇ ਨੂੰ ਬਣਾ ਲਿਆ, ਬਾਕੀ ਰਿਸ਼ਤਿਆਂ ਨੂੰ ਬਣਾ ਲੈਂਦੇ, ਮੇਰੇ ਯਾਰ, ਮੇਰੇ ਦੋਸਤ, ਮੇਰੇ ਮਿੱਤਰ, ਇਦਾਂ ਹੀ ਬਣਾਓ ਵੀ ਮੇਰੇ ਨੇ, ਤੇ ਨੇੜੇ ਆਓਗੇ ਤੇ ਆਪੇ ਹੀ ਆਨੰਦ ਆਏਗਾ ਫਿਰ। ਹੁਣ ਜੇ ਅੰਦਰ ਕੋਈ ਪਿਆਰ ਹੈ ਨਹੀਂ, ਅੰਦਰ ਕੋਈ ਖਿੱਚ ਨਾ ਹੋਏਗੀ, ਫਿਰ ਤੇ ਕੋਈ ਫੀਲ ਨਹੀਂ ਆਉਣੀ। ਪਰ ਸੋਚ ਕੇ, ਸਮਝ ਕੇ, ਵਿਚਾਰ ਕੇ ਆਵਾਂਗੇ, ਫਿਰ ਆਪੇ ਮਨ ਖਿੜ ਜਾਂਦਾ, ਆਨੰਦ ਆਉਂਦਾ। ਤਾਂ ਆਉਣਾ ਜੇ ਸੋਚਾਂਗੇ ਵੀ ਹਾਂ ਮੈਂ ਚੱਲਿਆ, ਫਿਰ ਆਨੰਦ ਵੀ ਬਣਦਾ ਹੈ। ਪਰ ਜੇ ਤਨ ਕਿਤੇ ਫਿਰਦਾ, ਮਨ ਕਿਤੇ ਫਿਰਦਾ, ਮੱਥਾ ਟੇਕਦੇ ਫਿਰਦੇ ਆ, ਫਿਰ ਫਿਰ ਤੇ ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ। ਕੋਈ ਪਿਆਰ ਹੀ ਨਹੀਂ ਸ਼ਬਦ ਨਾਲ, ਪ੍ਰਤੀਤ ਨਹੀਂ, ਉਸ ਨੂੰ ਸੁੱਖ ਨਾ ਉਪਜੈ ਭਾਵੇਂ ਸੌ ਗੇੜਾ ਆਵੋ ਜਾਓ, ਭਾਵੇਂ ਸੌ ਵਾਰੀ ਗੇੜੇ ਲਾਈ ਜਾਓ, ਕੋਈ ਫਰਕ ਨਹੀਂ ਪੈਂਦਾ। ਫੀਲ ਤੇਰੀ ਆਪਣੀ ਹੈ। ਮੈਨੂੰ ਗੁਰੂ ਗ੍ਰੰਥ ਸਾਹਿਬ ਕੋਲ ਆ ਕੇ ਬੜੀ ਫੀਲ ਆ ਰਹੀ ਹੈ, ਇਹ ਫੀਲ ਤੇਰੀ ਆਪਣੀ ਹੈ। ਮੈਂ ਆਪਣੇ ਯਾਰ ਕੋਲ, ਦੋਸਤ ਕੋਲ ਜਾਂਦਾ, ਮੈਨੂੰ ਬੜੀ ਫੀਲ ਆਉਂਦੀ ਹੈ, ਇਹ ਤੇਰੀ ਆਪਣੀ ਤੇ ਪੈਦਾ ਕੀਤੀ ਹੋਈ ਹੈ। ਮੈਂ ਫਲਾਣੇ ਥਾਂ ਤੇ ਜਾਂਦਾ, ਮੈਨੂੰ ਬੜੀ ਫੀਲ ਆਉਂਦੀ ਹੈ। ਲੋਕਾਂ ਨੇ ਇਹ ਫੀਲ ਸਰਸੇ ਵਾਲੇ ਬਾਬੇ ਕੋਲ ਜਾ ਕੇ ਪੈਦਾ ਕਰ ਲਈ। ਲੋਕਾਂ ਨੇ ਇਹ ਫੀਲ ਗੁੱਗਿਆਂ ਦੇ ਮੜੀਆਂ ਤੇ ਮਟੀਆਂ ਤੇ ਜਾ ਕੇ ਪੈਦਾ ਕਰ ਲਈ। ਸਾਡੇ ਕਮਲਿਆਂ ਤੋਂ ਇਹ ਫੀਲ ਗੁਰੂ ਗ੍ਰੰਥ ਸਾਹਿਬ ਦੇ ਕੋਲ ਜਾ ਕੇ ਪੈਦਾ ਹੀ ਨਹੀਂ ਕਰ ਸਕੇ ਅਸੀਂ। ਸਾਡਾ ਹੀ ਕਸੂਰ ਹੁੰਦਾ ਹੈ, ਅਸੀਂ ਪੈਦਾ ਕਰਨੀ ਹੈ, ਬਣਾਉਣਾ ਹੁੰਦਾ ਹੈ। ਆਪਣਾ ਬਣਾ ਲੈ, ਭਾਵੇਂ ਕਿਸੇ ਗਲੀ ਦੇ ਕੁੱਤੇ ਨੂੰ ਆਪਣਾ ਬਣਾ ਲੈ ਤੇ ਨਾ ਬਣਾ, ਭਾਵੇਂ ਕਿਸੇ ਖਾਸ ਨੂੰ ਵੀ ਆਪਣਾ ਨਾ ਬਣਾ, ਇਹ ਤੇਰੇ ਤੇ ਹੈ, ਤੇਰੇ ਤੇ ਹੈ। ਫੀਲ ਤੇ ਆਪਣੇ 'ਚ ਹੈ। ਮੰਨ ਲਓ ਤੇ ਸਭ ਕੁਝ ਹੈ, ਨਾ ਮੰਨੋ ਤੇ ਕੁਝ ਵੀ ਨਹੀਂ। ਕਿਤੇ ਵੀ ਰਿਸ਼ਤਾ ਬਣਾਇਆ, ਤੇਰੇ ਤੇਰੇ ਮਾਈਂਡ ਦੀ ਗੇਮ ਨਹੀਂ। ਅਗਲੇ ਨੂੰ ਤੇ ਕਈ ਵਾਰੀ ਪਤਾ ਵੀ ਨਹੀਂ ਹੁੰਦਾ ਵੀ ਇਹ ਮੈਨੂੰ ਇੰਨਾ ਪਿਆਰ ਕਰਦਾ, ਦੂਜੇ ਬੰਦੇ ਨੂੰ ਤੇ ਪਤਾ ਵੀ ਨਹੀਂ ਹੁੰਦਾ, ਤੇਰੇ ਮਾਈਂਡ ਦੀ ਗੇਮ ਹੀ ਹੈ, ਤੈਨੂੰ ਹੀ ਸਵਾਦ ਆਈ ਜਾਂਦਾ, ਤੈਨੂੰ ਹੀ ਮਜ਼ਾ ਆਈ ਜਾਂਦਾ, ਤੈਨੂੰ ਨਜ਼ਾਰਾ ਆਈ ਜਾਂਦਾ, ਤੈਨੂੰ ਲੋਰ ਜਿਹਾ ਆਈ ਜਾਂਦਾ, ਮੈਂ ਪਿਆਰ ਵਿੱਚ ਆ, ਅਗਲੇ ਨੂੰ ਪਤਾ ਵੀ ਨਹੀਂ। ਇਸੇ ਤਰ੍ਹਾਂ ਜੇ ਇਦਾਂ ਹੋ ਸਕਦਾ ਹੈ। ਹੁਣ ਛੋਟਾ ਜਿਹਾ ਬੱਚਾ ਹੈ, ਉਹਨੂੰ ਕੀ ਪਤਾ ਮੇਰਾ ਡੈਡੀ ਕਿੰਨਾ ਕੁ ਛਾਲਾਂ ਮਾਰਦਾ ਫਿਰਦਾ, ਉਹ ਤੇ ਅਜੇ ਮਹੀਨੇ ਦਾ ਪੰਘੂੜੇ ਦੇ ਵਿੱਚ ਪਿਆ, ਉਹਨੂੰ ਤੇ ਪਤਾ ਵੀ ਨਹੀਂ ਤੇਰੇ ਪਿਆਰ ਪਿਊਰ ਦਾ, ਉਹਨੂੰ ਤੇ ਇਹ ਵੀ ਨਹੀਂ ਪਤਾ ਮੇਰਾ ਪਿਓ ਹੈ। ਉਹਨੂੰ ਤੇ ਪੰਜ ਸਾਲ ਬਾਅਦ ਜਾ ਕੇ ਪਤਾ ਲੱਗਣਾ ਵੀ ਇਹ ਪਾਪਾ ਡੈਡੀ ਹੈ, ਮੇਰੇ ਘਰ 'ਚ ਪੱਕਾ ਰਹਿੰਦਾ। ਤੇ ਜਾ ਕੇ ਕਿਤੇ ਪੰਦਰਾਂ ਦਸ ਸਾਲ ਬਾਅਦ ਪਤਾ ਲੱਗਣਾ ਪਿਓ ਕੀ ਹੁੰਦਾ।
ਪਿਓ ਬਣਦਾ ਕਿਵੇਂ ਆ ਉਹਨੂੰ ਤੇ ਜਾ ਕੇ ਜਾ ਕੇ ਬਾਰਾਂ ਪੰਦਰਾਂ ਸਾਲ ਤੈਨੂੰ ਪਤਾ ਲੱਗਣਾ। ਪਰ ਜਿਹੜੀ ਤੂੰ ਫੀਲ 'ਚ ਰਹਿਣਾ ਹੈ, ਉਹ ਬੱਚਾ ਪੰਘੂੜੇ 'ਚ ਹੈ, ਉਹਨੂੰ ਪਤਾ ਵੀ ਨਹੀਂ। ਪਰ ਜਿਹੜਾ ਤੂੰ ਨਜ਼ਾਰੇ 'ਚ ਰਹਿਣਾ, ਆਪਾਂ ਪਿਓ ਬਣ ਗਏ, ਮੇਰਾ ਪੁੱਤ ਮੇਰਾ ਪੁੱਤ, ਇਹ ਫੀਲ ਕਿੱਥੇ ਹੈ? ਇੱਥੇ ਹੀ ਹੈ। ਇਹ ਨਜ਼ਾਰਾ ਕਿੱਥੇ ਹੈ? ਇੱਥੇ ਹੀ ਹੈ। ਆਪ ਹੀ ਪੈਦਾ ਕੀਤੀ, ਆਪ ਹੀ ਬਣਾਈ ਹੈ ਨਾ। ਬੱਚੇ ਨੇ ਬਣਾਈ ਹੈ, ਬੋਲੋ, ਬੱਚੇ ਨੇ ਬਣਾਈ ਹੈ ਫੀਲ ਨਾ, ਆਪਾਂ ਬਣਾਈ ਹੈ, ਆਪਾਂ ਬਣਾਣੀ ਹੈ। ਤੇ ਸਰੂਰ ਦੇਗਾ ਤੈਨੂੰ ਤੇਰਾ ਪਿਆਰ, ਪੈਦਾ ਕਰ ਲੈ। ਨਸ਼ਾ ਦੇਗਾ, ਖੁਸ਼ੀ ਦੇਗਾ, ਮਸਤੀ ਦੇਗਾ, ਖੇੜਾ ਦੇਗਾ, ਆਨੰਦ ਦੇਗਾ। ਤੇਰਾ ਪਿਆਰ ਹੀ ਤੈਨੂੰ ਆਨੰਦ ਦਿੰਦਾ, ਰਸ ਦਿੰਦਾ, ਖੁਸ਼ ਖੁਸ਼ ਰੱਖਦਾ। ਤੇ ਜੇ ਉਹ ਅੰਦਰੋਂ ਮਿਸ ਕਰ ਦਿਆਂਗੇ ਫਿਰ ਨਹੀਂ ਆਉਂਦਾ। ਕਈ ਵਾਰੀ ਉਹੀ ਪੁੱਤ ਹੁੰਦਾ ਹੈ, ਲੜਦਾ ਝਗੜਦਾ, ਸਾਡੇ ਆਖੇ ਨਹੀਂ ਲੱਗਦਾ, ਅਸੀਂ ਆਪਣੀ ਫੀਲ ਮਾਰ ਲਈ, ਹੁਣ ਪੁੱਤ ਸਾਹਮਣੇ ਆਉਂਦਾ, ਉਹ ਪਿਆਰ ਕੀ ਆਉਣਾ, ਸਗੋਂ ਗੁੱਸਾ ਆਉਂਦਾ ਉਹਨੂੰ ਵੇਖ ਕੇ। ਇਹ ਜਿਹੜਾ ਗੁੱਸਾ ਗੱਸਾ ਚੜ੍ਹਦਾ, ਇਹ ਉਹਦੀ ਖੇਡ ਹੈ ਕਿ ਇਹ ਵੀ ਸਾਡੀ ਗੇਮ ਹੈ ਮਾਈਂਡ ਦੀ? ਇਹ ਵੀ ਸਾਡੀ ਖੇਡ ਹੀ ਹੈ। ਐ ਬਈ, ਇਹ ਵੀ ਤੇ ਮਾਈਂਡ ਦੀ ਗੇਮ ਹੀ ਹੈ। ਉਹ ਸਾਹਮਣੇ ਆਇਆ, ਪਿਆਰ ਆਉਂਦਾ ਸੀ, ਇਹ ਵੀ ਸਾਡੇ ਸਾਡੀ ਵੀ ਖੇਡ ਸੀ ਦਿਮਾਗ ਦੀ। ਬੱਚਾ ਛੋਟਾ ਜਿਹਾ ਸੀ, ਉਹ ਉਹਨੂੰ ਪਤਾ ਵੀ ਨਹੀਂ ਵੀ ਤੇਰੇ ਅੰਦਰ ਕੀ ਚੱਲ ਰਿਹਾ। ਹੁਣ ਬੱਚਾ ਵੀਹ ਸਾਲ ਦਾ, ਬਾਈ ਸਾਲ ਦਾ, ਉਹਨੂੰ ਵੇਖ ਕੇ ਗੁੱਸਾ ਚੜ੍ਹੀ ਜਾਂਦਾ, ਉਹਨੂੰ ਫੇਰ ਵੀ ਪਤਾ ਨਹੀਂ ਇਹ ਤੇਰੇ ਅੰਦਰ ਹੀ ਚੱਲ ਰਿਹਾ ਸਾਰਾ ਕੁਝ। ਇਹਨੂੰ ਕਹਿੰਦੇ ਨੇ ਆਪੇ ਦੇ ਮਾਲਕ ਬਣੋ, ਤੇਰੇ ਅੰਦਰ ਕੀ ਚੱਲਦਾ ਤੈਨੂੰ ਪਤਾ ਹੋਵੇ। ਘਰਾਂ 'ਚ ਕੈਮਰੇ ਲਾਉਂਦੇ ਹੋ, ਮੇਰੇ ਘਰ 'ਚ ਕੀ ਚੱਲਦਾ ਮੈਨੂੰ ਪਤਾ ਹੋਵੇ। ਮੈਨੂੰ ਮਿੰਟ ਮਿੰਟ ਦੀ ਰਿਪੋਰਟ ਦਿਆ ਕਰੋ, ਮੇਰੇ ਘਰ 'ਚ ਕੀ ਚੱਲਦਾ ਮੈਨੂੰ ਪਤਾ ਹੋਵੇ। ਕਈ ਇਹੋ ਜਿਹੇ ਨੇ ਜਿਹੜੇ ਧਿਆਨ ਰੱਖਦੇ ਨੇ ਸਾਡੇ ਆਂਢ ਗੁਆਂਢ 'ਚ ਕੀ ਚੱਲਦਾ ਸਾਨੂੰ ਪਤਾ ਹੋਵੇ। ਤੇ ਕਈ ਇੱਦਾਂ ਦੇ ਆ ਕਹਿੰਦੇ ਸਾਰੇ ਪਿੰਡ 'ਚ ਕੀ ਚੱਲਦਾ ਮੈਨੂੰ ਪਤਾ ਹੋਵੇ। ਤੇ ਕਈ ਇੱਦਾਂ ਦੇ ਆ ਐਮ ਐਲ ਏ ਬਣਦਾ ਜਿਹੜਾ ਸਾਰੇ ਇਲਾਕੇ 'ਚ ਕੀ ਚੱਲਦਾ ਮੈਨੂੰ ਪਤਾ ਹੋਵੇ। ਤੇ ਕਈ ਸਾਰੀਆਂ ਅਖਬਾਰਾਂ ਪੰਦਰਾਂ ਵੀਹ ਪੜ੍ਹਦੇ ਨੇ, ਕਹਿਣਗੇ ਸਾਰੇ ਪੰਜਾਬ 'ਚ ਕੀ ਚੀਜ਼ ਚੱਲਦਾ ਮੈਨੂੰ ਪਤਾ ਹੋਵੇ। ਤੇ ਇੱਦਾਂ ਦੇ ਬੰਦੇ ਵੀ ਐ, ਪੂਰੇ ਇੰਡੀਆ 'ਚ ਕੀ ਚੱਲਦਾ ਮੈਨੂੰ ਪਤਾ ਹੋਵੇ। ਤੇ ਕਈ ਸਾਰੇ ਵਰਲਡ ਦੀਆਂ ਨਿਊਜ਼ਾਂ ਛਾਣ ਮਾਰਦੇ ਐ, ਦੁਨੀਆ 'ਚ ਕੀ ਚੱਲਦਾ ਮੈਨੂੰ ਪਤਾ ਹੋਵੇ। ਪਰ ਤੇਰੇ ਅੰਦਰ ਕੀ ਚੱਲਦਾ ਤੈਨੂੰ ਇਹ ਤੇ ਪਤਾ ਨਹੀਂ। ਅੰਦਰ ਦੀ ਗੇਮ ਕੀ ਹੈ ਤੈਨੂੰ ਸਮਝ ਆਈ? ਤੂੰ ਪੰਜਾਬ ਪ੍ਰਤੀ ਜਾਗਿਆ ਫਿਰਦਾ, ਪਿੰਡ ਪ੍ਰਤੀ ਤੈਨੂੰ ਸਾਰਾ ਪਤਾ ਹੈ, ਇਲਾਕੇ ਪ੍ਰਤੀ ਪਤਾ ਹੈ, ਪਰ ਕੀ ਤੂੰ ਅਵੇਅਰ ਹੈ ਕਿ ਤੇਰੇ ਮਨ 'ਚ ਕੀ ਚੱਲਦਾ?
ਸਭ ਤੋਂ ਪਹਿਲੇ ਨੰਬਰ ਤੇ ਸਰੀਰ ਪ੍ਰਤੀ ਅਵੇਅਰ ਹੋਣਾ ਹੁੰਦਾ। ਇੱਕ ਨੰਬਰ ਸਟਾਰਟ ਇੱਥੋਂ ਹੁੰਦਾ ਹੈ, ਸਾਧਨਾ ਇੱਥੋਂ ਸਟਾਰਟ ਹੁੰਦੀ ਹੈ ਬੰਦੇ ਦੀ, ਜਦੋਂ ਬੰਦਾ ਸਾਧਣ ਲੱਗਦਾ ਆਪਣੇ ਆਪ ਨੂੰ। ਪਹਿਲੇ ਨੰਬਰ ਤੇ ਸਰੀਰ ਪ੍ਰਤੀ ਜਾਗਣਾ। ਕਈ ਤੁਸੀਂ ਵੇਖਿਆ ਹੱਥ ਹਿਲਾਈ ਜਾਣਗੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਹੱਥ ਹਿਲਾਈ ਜਾਂਦਾ। ਮੰਨ ਲਓ ਇਹ ਬੰਦਿਆਂ 'ਚ ਬੈਠਾ ਹੋਏਗਾ, ਢੋਲਕੀ ਵਜਾਈ ਜਾਏਗਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਸਰੀਰ ਮੇਰਾ ਕੀ ਕਰੀ ਜਾਂਦਾ। ਕਈ ਅੰਗੂਠਾ ਹਿਲਾਈ ਜਾਣਗੇ, ਇੱਦਾਂ ਇਕੱਲਾ ਹੀ ਅੰਗੂਠਾ ਹਿੱਲੀ ਜਾਂਦਾ ਹੁੰਦਾ, ਵੇਖਿਆ ਇਕੱਲਾ ਵੇਖਿਆ ਅੰਗੂਠਾ ਜਿਹਾ ਹਿਲਾਈ ਜਾਂਦੇ ਨੇ, ਉਹਨਾਂ ਨੂੰ ਸਰੀਰ ਦਾ ਪਤਾ ਹੀ ਨਹੀਂ ਲੱਗਦਾ ਸਰੀਰ ਕੀ ਕਰਦਾ। ਕਈ ਲੱਤ ਹਿਲਾਈ ਜਾਣਗੇ ਬੈਠੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਸਰੀਰ ਕੀ ਕਰਦਾ। ਸਰੀਰ ਪ੍ਰਤੀ ਜਾਗੋ। ਕਦਮ ਪੱਟ ਰਹੇ ਆ, ਜਾਗ ਕੇ ਪੱਟੋ, ਹੱਥ ਹਿੱਲਿਆ ਪਤਾ ਲੱਗੇ। ਸਭ ਤੋਂ ਪਹਿਲਾਂ ਅਵੇਅਰ ਹੋਵੋ ਆਪਣੀ ਬਾਡੀ ਪ੍ਰਤੀ। ਦੂਜਾ ਜਾਗੋ, ਅਵੇਅਰ ਹੋਵੋ ਆਪਣੇ ਸਾਹਾਂ ਪ੍ਰਤੀ। ਸਰੀਰ ਪ੍ਰਤੀ ਅਵੇਅਰ ਹੋਣਾ ਸੌਖਾ ਹੈ। ਕਿਵੇਂ ਭਲਾ? ਜੇ ਮੈਂ ਤੈਨੂੰ ਹੁਣ ਕਹਿ ਦਿਆਂ ਵੀ ਹਿੱਲੀ ਨਾ, ਸਰੀਰ ਨੂੰ ਅਵੇਅਰ ਰਹਿ, ਹਿੱਲਣਾ ਨਹੀਂ, ਬਹਿ ਜਾ, ਲੈ ਸਰੀਰ ਤੇ ਟਿਕ ਜਾਏਗਾ, ਤੂੰ ਐਂ ਟਿਕਾ ਲੇਗਾ, ਲਓ ਜੀ ਬਹਿ ਗਏ। ਇਹ ਸੌਖਾ ਕੰਮ ਹੈ। ਸਰੀਰ ਪ੍ਰਤੀ ਅਵੇਅਰ ਹੋਣਾ ਸਭ ਤੋਂ ਸੌਖਾ ਹੈ, ਜਾਗਣਾ। ਪਰ ਦੂਸਰਾ ਪੁਆਇੰਟ ਹੁੰਦਾ ਹੈ ਆਪਣੇ ਸਾਹਾਂ ਪ੍ਰਤੀ ਜਾਗਣਾ, ਅਵੇਅਰ ਹੋਣਾ। ਸਾਹ ਅੰਦਰ ਆ ਰਿਹਾ ਮੈਨੂੰ ਪਤਾ ਲੱਗ ਰਿਹਾ, ਸਾਹ ਬਾਹਰ ਜਾ ਰਿਹਾ ਮੈਨੂੰ ਪਤਾ ਲੱਗ ਰਿਹਾ। ਇਹ ਦੂਜਾ ਹੈ, ਦੂਜਾ ਸਟੈਪ ਹੁੰਦਾ। ਇਹ ਥੋੜ੍ਹਾ ਔਖਾ ਹੈ, ਭੁੱਲ ਜਾਂਦਾ। ਦੋ ਕੁ ਮਿੰਟ ਚੇਤਾ ਰਹਿੰਦਾ ਫਿਰ ਭੁੱਲ ਜਾਂਦਾ, ਅੱਧਾ ਕੁ ਮਿੰਟ ਚੇਤਾ ਰਹਿੰਦਾ ਫਿਰ ਭੁੱਲ ਜਾਂਦਾ, ਫਿਰ ਅੱਧਾ ਮਿੰਟ ਚੇਤਾ ਰਹਿੰਦਾ ਫਿਰ ਭੁੱਲ ਜਾਂਦਾ। ਇਹ ਔਖਾ ਕੰਮ ਹੈ, ਸਾਹ ਪ੍ਰਤੀ ਅਵੇਅਰ ਰਹਿਣਾ, ਸਾਹ ਅੰਦਰ ਗਿਆ ਬਾਹਰ ਆਇਆ, ਇਹ ਦੂਜੀ ਅਵੇਅਰਨੈਸ ਹੁੰਦੀ ਹੈ। ਹੋਰ ਮਨ ਜਾਗਦਾ, ਜਿਨ੍ਹਾਂ ਦਾ ਜ਼ਿਆਦਾ ਮਨ ਜਾਗਿਆ ਹੁੰਦਾ, ਪਹਿਲਾਂ ਬਾਡੀ ਪ੍ਰਤੀ ਪਤਾ ਲੱਗਦਾ ਉਹਨਾਂ ਨੂੰ ਵੀ ਸਰੀਰ ਹਿੱਲਦਾ ਹੈ, ਮੈਂ ਕੀ ਕਰਦਾ, ਇਹ ਪਹਿਲੀ ਜਾਗਣਾ ਹੈ। ਦੂਜੇ ਨੰਬਰ ਤੇ ਸਾਹ ਪ੍ਰਤੀ ਜਾਗਣਾ, ਸਾਹ ਅੰਦਰ ਗਿਆ ਮੈਨੂੰ ਪਤਾ ਲੱਗਿਆ, ਸਾਹ ਬਾਹਰ ਆਇਆ ਮੈਨੂੰ ਪਤਾ ਹੈ, ਪਹਿਰੇਦਾਰ ਬਣ ਕੇ ਮੈਨੂੰ ਚੇਤਾ ਵੀ ਹਾਂ ਅੰਦਰ ਗਿਆ ਆਇਆ, ਸਾਹ ਦੇ ਪ੍ਰਤੀ ਵੀ ਜਾਗਿਆ ਹੋਇਆ। ਦੋ ਗੱਲਾਂ। ਤੀਜੇ ਨੰਬਰ ਦੇ ਉੱਤੇ ਆਪਣੇ ਵਿਚਾਰਾਂ ਪ੍ਰਤੀ ਅਵੇਅਰ ਹੋਣਾ, ਮੇਰੇ ਅੰਦਰ ਥਾਟ ਕੀ ਚੱਲ ਰਹੇ ਹਨ, ਆਪਣੇ ਮਨ ਪ੍ਰਤੀ ਅਵੇਅਰ ਹੋਣਾ, ਇਹ ਤੀਸਰਾ ਹੁੰਦਾ ਹੈ ਜਾਗਣਾ। ਇਹ ਉਦੋਂ ਵੀ ਔਖਾ ਹੈ। ਤੇ ਚੌਥਾ ਸਭ ਤੋਂ ਔਖਾ, ਆਪਣੇ ਇਮੋਸ਼ਨ ਪ੍ਰਤੀ ਜਾਗਣਾ। ਇਮੋਸ਼ਨ ਪਹਿਲਾਂ ਆ ਜਾਂਦਾ ਹੈ, ਥਾਟ ਬਾਅਦ ਚ ਆਉਂਦੇ ਆ, ਵਿਚਾਰ ਬਾਅਦ ਚ ਬਣਦੇ ਨੇ। ਜਿਵੇਂ ਤੁਹਾਨੂੰ ਕਿਸੇ ਬੰਦੇ ਤੇ ਗੁੱਸਾ ਹੈ, ਉਹਨੇ ਮੇਰੇ ਨਾਲ ਇਦਾਂ ਕੀਤਾ, ਜਾਂ ਕਿਸੇ ਨੇ ਗਾਲ ਕੱਢੀ, ਤੂੰ ਉਹਨੇ ਗਾਲ ਕੱਢੀ, ਤੇਰੇ ਅੰਦਰ ਇਮੋਸ਼ਨ ਆ ਗਿਆ ਗੁੱਸੇ ਵਾਲਾ, ਪਰ ਅਜੇ ਸ਼ਬਦ ਆਉਣੇ ਨੇ।
ਅਜੇ ਬੋਲਣਾ ਆਪਾਂ, ਗਾਲ ਦਾ ਜਵਾਬ ਗਾਲ 'ਚ ਦੇਣਾ ਜਾਂ ਥੱਪੜ ਮਾਰਨਾ, ਇਹ ਡਿਸਾਈਡ ਬਾਅਦ 'ਚ ਹੁੰਦਾ, ਪਰ ਪਹਿਲਾਂ ਅੰਦਰ ਗੁੱਸੇ ਦਾ ਇਮੋਸ਼ਨ ਆ ਜਾਂਦਾ ਹੈ। ਸਭ ਤੋਂ ਪਹਿਲਾਂ ਇਮੋਸ਼ਨ ਆਉਂਦਾ, ਫਿਰ ਥਾਟ ਆਉਂਦਾ।